Out of the 160.
ਬਾਕੀਆਂ ਦਾ ਵੀ ਦੱਸ ਦਿਓ।
ਨੰਬਰ ਤੇ ਦੌਲਤ ਸਿੰਘ ਚਬਰਿਆਲ ਜੀ, 53 votes and Jaswinder Saini ਜੀ 23।
ਸਾਰੀ ਬਾਰ ਦਾ, ਸਾਰੇ ਰਿਸਪੈਕਟੇਬਲ ਮੈਂਬਰਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਵਿੱਚ ਵਿਸ਼ਵਾਸ ਜਤਾਇਆ। ਮੈਂ ਇਹਨਾਂ ਦੀਆਂ ਉਮੀਦਾਂ ਤੇ ਪੂਰਾ ਪੂਰਾ ਖਰਾ ਉਤਰਾਂਗਾ। ਮੈਂ ਬਾਰ ਦੀ ਵੈਲਫੇਅਰ ਵਾਸਤੇ ਜੋ ਮੇਰੇ ਤੋਂ ਹੋ ਸਕਿਆ, ਮੈਂ ਉਹ ਕੰਮ ਕਰੂੰਗਾ।
ਇੱਕ ਮਿੰਟ ਠਹਿਰੋ, ਮੈਂ ਵੀਡੀਓ ਬਣਾ ਰਿਹਾ।
ਅੱਜ ਬਾਰ ਐਸੋਸੀਏਸ਼ਨ ਅਨੰਦਪੁਰ ਸਾਹਿਬ ਦੀ ਆਫਿਸ ਬੀਅਰਰਸ ਦੀ ਪ੍ਰੈਜ਼ੀਡੈਂਟ ਦੀ ਪੋਸਟ ਵਾਸਤੇ ਅੱਜ ਪੋਲਿੰਗ ਹੋਈ, ਜਿਹਦੇ ਵਿੱਚ 167 ਟੋਟਲ ਵੋਟਾਂ ਪਈਆਂ ਔਰ ਉਹਦੇ ਵਿੱਚੋਂ 91 ਵੋਟਾਂ ਜਿਹੜੀਆਂ ਸੀਗੀਆਂ ਉਹ ਸਤਨਾਮ ਸਿੰਘ ਜੀ ਐਡਵੋਕੇਟ ਨੂੰ ਪਈਆਂ, 53 ਵੋਟਾਂ ਉਹਦੇ ਵਿੱਚੋਂ ਪਈਆਂ ਜੀ ਦੌਲਤ ਸਿੰਘ ਚਬਰੇਵਾਲ ਜੀ ਨੂੰ ਤੇ 23 ਵੋਟਾਂ ਜਿਹੜੀਆਂ ਪਈਆਂ ਜਸਵਿੰਦਰ ਸਿੰਘ ਸੈਣੀ, ਜੋ ਕਿ ਥਰਡ ਕੰਟੈਸਟ ਹੋਏ। ਤੇ ਇਸ ਕਰਕੇ ਹੁਣ ਸ਼੍ਰੀ ਸਤਨਾਮ ਸਿੰਘ ਜੀ ਗੁਰਸੇਵਾਲ ਜੋ ਹੈਗੇ ਆ, ਉਹ ਪ੍ਰੈਜ਼ੀਡੈਂਟ ਚੁਣੇ ਗਏ ਆ ਬਾਰ ਐਸੋਸੀਏਸ਼ਨ ਸ੍ਰੀ ਅਨੰਦਪੁਰ ਸਾਹਿਬ ਦੇ। ਇਹਨਾਂ ਤੋਂ ਇਲਾਵਾ ਜੋ ਪਹਿਲੇ ਨੋਮੀਨੇਸ਼ਨਸ ਹੋਏ ਸੀਗੇ, ਉਹਦੇ ਚ ਕੁਝ ਜਿਹੜੇ ਆਫਿਸ ਬੀਅਰਰ ਸੀਗੇ, ਜਿੱਦਾਂ ਕਿ ਵਾਈਸ ਪ੍ਰੈਜ਼ੀਡੈਂਟ ਸ਼੍ਰੀ ਵਿਸ਼ਾਲ ਰਾਣਾ ਜੀ ਔਰ ਸੈਕਟਰੀ ਸਾਹਿਬ ਸ਼੍ਰੀ ਨਿਖਿਲ ਭਾਰਦਵਾਜ ਜੀ, ਜੁਆਇੰਟ ਸੈਕਟਰੀ ਮਿਸ ਅਮਨਪ੍ਰੀਤ ਕੌਰ ਔਰ ਉਸ ਤੋਂ ਬਾਅਦ ਕੈਸ਼ੀਅਰ ਲਈ ਸੀਗੇ ਮਨੀਸ਼ ਪਟੋਲ। ਉਸ ਤੋਂ ਬਾਅਦ ਤਿੰਨ ਸਾਡੇ ਐਗਜ਼ੈਕਟਿਵ ਮੈਂਬਰ ਸੀਗੇ, ਇੱਕ ਪੂਨਮ ਸਿੰਘ ਜੀ, ਇੱਕ ਮਨੀਸ਼ਾ ਐਂਡ ਇੱਕ ਅਭਿਸ਼ੇਕ ਸ਼ਰਮਾ ਜੀ। ਤੇ ਕੁੱਲ 167 ਵੋਟਾਂ ਸੀਗੀਆਂ।
ਕੁੱਲ ਕਿੰਨੀਆਂ ਵੋਟਾਂ ਸੀਗੀਆਂ ਸਰ? ਕੋਈ ਖਰਾਬ?
ਕੋਈ ਖਰਾਬ ਨਹੀਂ ਨਿਕਲੀ, ਬਿਲਕੁਲ ਸਾਰੀ ਵੈਲਿਡ ਸੀਗੀਆਂ। ਔਰ ਸਾਰੇ ਉਹਦੇ ਵਿੱਚੋਂ 91 ਉਹਨਾਂ ਨੂੰ ਪਈਆਂ ਜਿਹੜੇ ਜਿੱਤੇ ਆ, ਸਤਨਾਮ ਸਿੰਘ ਜੀ, ਦੌਲਤ ਸਿੰਘ ਚਬਰੇਵਾਲ ਜੀ ਨੂੰ 53
ਤੇ 23 ਜਸਵਿੰਦਰ ਸਿੰਘ ਗੋਲੜੀ, ਜਿਹੜੇ ਥਰਡ ਕੈਂਡੀਡੇਟ ਆਏ
ਉਹਨਾਂ ਨੂੰ 23 ਵੋਟਾਂ ਪਈਆਂ ਬਸ।